ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਗੱਲ ਕਰਾਂਗੇ ਦੋਸਤੋ ਇਸ ਵੀਡੀਓ ਵਿੱਚ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਾਹਮਣੇ ਵਿੱਚ ਪਟਿਆਲਾ ਕੋਰਟ ਦੇ ਵਿੱਚ ਜੋ ਡਿਸਟ੍ਰਿਕਟ ਕੋਰਟ ਦੇ ਵਿੱਚ ਯਾਨੀ ਕਿ ਵੈਕੈਂਸੀ ਨਿਕਲੀ ਸੀ ਪੀਅਨ ਦੀ, ਉਹਦੇ ਜੀ ਰੋਲ ਨੰਬਰ ਨੇ ਜਿਹੜੇ ਉਹ ਆ ਚੁੱਕੇ ਨੇ। ਠੀਕ ਹੈ ਜੀ, ਰੋਲ ਨੰਬਰ ਆ ਚੁੱਕੇ ਨੇ। ਇਹ ਰੋਲ ਨੰਬਰ ਜਿਹੜੇ ਤੁਸੀਂ ਨੇ ਕਿਵੇਂ ਦੇਖ ਸਕਦੇ ਹੋ, ਉਹਦੇ ਬਾਰੇ ਗੱਲਬਾਤ ਕਰਾਂਗੇ। ਰੋਲ ਨੰਬਰ ਪਹਿਲਾਂ ਦੋਸਤੋ ਆਇਆ ਸੀ, ਪੋਸਟਪੋਨ ਹੋ ਗਈ ਸੀ ਉਹ ਤਰੀਕ, ਤੇ ਹੁਣ ਨਵੀਂ ਜਿਹੜੀ ਲਿਸਟ ਜਾਰੀ ਹੋ ਚੁੱਕੀ ਆ, ਉਸ ਲਿਸਟ ਨੂੰ ਕਿਸੇ ਤੁਸੀਂ ਦੇਖ ਸਕਦੇ ਹੋ, ਉਹਦੇ ਬਾਰੇ ਗੱਲਬਾਤ ਕਰਾਂਗੇ ਦੋਸਤੋ। ਤੇ ਰੋਜ਼ਾਨਾ ਵੈਕੈਂਸੀ ਦੀ ਜਾਣਕਾਰੀ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਆ। ਤਾਂ ਨਾਲ ਹੀ ਸਾਡੇ WhatsApp group ਜੁੜ ਜਾਓ, ਜਿਹਦੇ ਤੁਹਾਡੇ ਲਈ ਡੇਲੀ ਪੋਸਟਾਂ ਦੀ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਆ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਗੂਗਲ 'ਚ ਆ ਜਾਣਾ, ਇੱਥੇ ਭਰੋਗੇ ਸਰਕਾਰੀ ਪੋਸਟਾਂ। ਸਰਕਾਰੀ ਪੋਸਟਾਂ ਦੋਸਤੋ ਭਰਨ ਤੋਂ ਬਾਅਦ ਸਰਚ ਕਰ ਲੈਣਾ ਜੀ। ਸਰਚ ਕਰਨ ਤੋਂ ਬਾਅਦ ਜਿਹੜੀ ਪਹਿਲੀ ਵੈਬਸਾਈਟ ਉਹਨੂੰ ਓਪਨ ਕਰਾਂਗੇ, ਠੀਕ ਹੈ ਜੀ। ਓਪਨ ਕਰਨ ਤੋਂ ਬਾਅਦ ਆਪਣੇ ਕੋਲ ਜਿਹੜਾ ਇਸ ਤਰ੍ਹਾਂ ਦਾ ਕੀ ਹੈ ਜੋ ਯਾਨੀ ਕਿ ਵੈਬਸਾਈਟ ਆ ਜੀ, ਤੁਸੀਂ ਦੇਖੋਗੇ, ਤੁਸੀਂ ਨੀਚੇ ਆਉਂਗੇ ਤਾਂ ਇੱਥੇ ਇੱਕ ਨੀਚੇ ਆਉਣ ਤੋਂ ਬਾਅਦ ਲਿਖਿਆ ਦੋਸਤੋ ਐਡਮਿਟ ਕਾਰਡ ਪਟਿਆਲਾ, ਜਿਵੇਂ ਕਿ ਲਿਖਿਆ ਪਿਆ ਜੀ, ਪਟਿਆਲਾ ਡਿਸਟ੍ਰਿਕਟ ਕੋਰਟ ਪੀਅਨ ਇੰਟਰਵਿਊ, ਠੀਕ ਹੈ। ਇੱਥੇ ਕਲਿੱਕ ਕਰਾਂਗੇ ਆਪਾਂ। ਇਸ ਤੋਂ ਨੀਚੇ ਕਲਿੱਕ ਕਰਨ ਤੋਂ ਬਾਅਦ ਨੀਚੇ ਆਵਾਂਗੇ ਜੀ। ਜਿਵੇਂ ਕਿ ਤੁਸੀਂ ਦੇਖੋਗੇ, ਜਿਹੜੀ ਪਹਿਲਾਂ ਵਾਲੀ ਤਰੀਕ ਸੀ ਦੋਸਤੋ ਆ ਸੀ ਉਹ, ਹੁਣ ਨਵੀਂ ਅਪਡੇਟ ਹੋ ਗਈ ਤਰੀਕ, ਹੁਣ ਇਸ ਤਰ੍ਹਾਂ ਆ ਗਈ, ਜਿਹਦੇ ਵਿੱਚ ਜਿਹੜਾ ਇੰਟਰਵਿਊ ਹੈ ਜੀ, ਟੋਟਲ ਪੋਸਟਾਂ ਹਨ 23, 33 ਸੋਰੀ। ਤੇ ਇਸ ਤੋਂ ਬਾਅਦ ਨੀਚੇ ਕਰੋਗੇ, ਇੱਥੇ ਇਹ ਦੋ ਲਿਸਟਾਂ ਨੇ ਜੀ, ਜਿਹਦੇ ਵਿੱਚ ਕੀ ਨਿਊ ਲਿਸਟ ਇਹ ਹੈਗੀ ਤੇ ਰੋਲ ਨੰਬਰ ਇਸ ਤਰ੍ਹਾਂ ਨੇ। ਤੁਸੀਂ ਇਸੇ ਕਲਿੱਕ ਕਰੋਗੇ ਤਾਂ ਆਪਣੇ ਕੋਲ ਜਿਹੜਾ ਇੰਟਰਵਿਊ ਆ ਜੂ ਆਪਣਾ ਸਾਰਾ ਯਾਨੀ ਕਿ PDF ਆ ਜਾਊਗਾ, ਇੱਥੋਂ ਆਪਾਂ ਦੇਖ ਸਕਦੇ ਹਾਂ। ਹੁਣ ਜਿਵੇਂ ਕਿ ਤੁਹਾਨੂੰ ਦੱਸ ਦੇਵਾਂ, ਜਿਨ੍ਹਾਂ ਦੇ ਵੀ ਨਾਮ A ਤੋਂ ਲੈ ਕੇ C ਦੇ ਵਿੱਚ ਆਉਂਦਾ ਜੀ, ਉਹਨਾਂ ਦੀ 17 ਨੂੰ ਇੰਟਰਵਿਊ ਹੋਈ, 17/2/2025 ਨੂੰ। ਜਿਨ੍ਹਾਂ ਦਾ ਨਾਮ D ਤੋਂ G ਦੇ ਵਿੱਚ ਆਉਂਦਾ 18 ਦਾ ਇੰਟਰਵਿਊ ਆ। H ਤੋਂ ਲੈ ਕੇ J ਦੇ ਵਿੱਚ ਉਹਨਾਂ ਦਾ 19 ਦਾ ਜੀ। ਇਸ ਤਰ੍ਹਾਂ K ਤੋਂ ਲੈ ਕੇ M ਦੇ ਵਿੱਚ 20 ਦਾ ਇੰਟਰਵਿਊ ਉਹਨਾਂ ਦਾ ਜੀ, ਯਾਨੀ ਕਿ ਫਰਵਰੀ 'ਚ ਇੰਟਰਵਿਊ ਨੇ ਜੀ। N ਤੋਂ ਲੈ ਕੇ Q ਦੇ ਵਿੱਚ 21 ਦਾ, R ਵਾਲੇ ਨੇ ਹੈਗੇ 24 'ਚ, S ਵਾਲੇ ਨੇ 25 ਦੇ, ਠੀਕ ਹੈ ਜੀ। ਇਸ ਤਰ੍ਹਾਂ T ਤੋਂ ਲੈ ਕੇ Z ਦੇ ਵਿੱਚ 27 ਦਾ ਇੰਟਰਵਿਊ ਆ। ਹਾਂਜੀ, ਇੰਟਰਵਿਊ ਜਿਹੜਾ ਹੋਣਾ ਗਾ ਜੀ ਤੇ 33 ਪੋਸਟਾਂ ਦਾ ਹੋਣਾ ਗਾ ਪੀਅਨ ਦੀਆਂ, ਜੋ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਪਟਿਆਲੇ ਵਿੱਚ ਨਿਕਲੀਆਂ ਸੀ, ਠੀਕ ਹੈ ਜੀ। ਤੇ ਐਡਰੈਸ ਵੀ ਇਹੀ ਹੈ ਤੇ 9 ਵਜੇ ਤੁਸੀਂ ਪਹੁੰਚ ਜਾਣਾ ਓਰੀਜਨਲ ਡਾਕੂਮੈਂਟ ਵਗੈਰਾ ਲੈ ਕੇ। ਤੇ ਜਿਹੜੇ ਤੁਸੀਂ ਦੂਜੇ ਡਾਕੂਮੈਂਟ ਆਪਣੀ ਲਿਸਟ ਹੈ ਜੀ, ਉਹ ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ, ਜਿਹੜੀ ਰਿਜੈਕਟ ਲਿਸਟ ਜਾਂ ਰੋਲ ਨੰਬਰ ਵਗੈਰਾ ਉਹ ਆਪਣੇ ਇੱਥੋਂ ਚੈੱਕ ਕਰ ਸਕਦੇ ਹੋ। ਉਹ ਇਸ ਨਾਲ ਲਿਸਟ ਹੈ। ਇੱਥੋਂ ਦੇਖੋ ਸਾਰਿਆਂ ਦੇ ਹੀ ਰੋਲ ਨੰਬਰ ਆ ਗਏ ਨੇ ਜੀ। ਇੱਥੇ ਆਪਣਾ ਰੋਲ ਨੰਬਰ ਲਿਖਿਆ ਹੋਇਆ, ਤੁਹਾਡਾ ਰਜਿਸਟ੍ਰੇਸ਼ਨ ਨੰਬਰ ਲਿਖਿਆ, ਤੁਹਾਡਾ ਨਾਮ, ਡੈਡੀ ਦਾ ਨਾਮ ਤੇ ਫਾਦਰ ਨੇਮ। ਇੱਥੋਂ ਤੁਸੀਂ ਆਪਣਾ ਫਾਈਂਡ ਵੀ ਕਰ ਸਕਦੇ ਹੋ ਰੋਲ ਨੰਬਰ ਕਿਸ ਤਰ੍ਹਾਂ ਕਰਨਾ, ਜੋ ਉੱਪਰਲੇ ਪਾਸੇ ਆ ਨੀਚੇ ਕਰਜ਼ਰ ਬਣਿਆ, ਇਸ 'ਤੇ ਕਲਿੱਕ ਕਰਾਂਗੇ।
ਜੋ ਵੀ ਤੁਹਾਡਾ ਨਾਮ ਆ ਜੀ, ਉਸ 'ਤੇ ਉੱਥੇ ਟੈਪ ਕਰੋਗੇ, ਠੀਕ ਹੈ ਜੀ। ਉਹ ਜੋ ਟੈਪ ਕਰੋਗੇ ਤਾਂ ਨੀਚੇ ਤੁਹਾਡਾ ਨਾਮ, ਡਿਟੇਲ ਆ ਜਾਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਜਿਹੜਾ ਪਟਿਆਲਾ ਡਿਸਟ੍ਰਿਕਟ ਕੋਰਟ ਦੇ ਜਿਹੜੇ ਰਿਜ਼ਲਟ ਨੇ, ਯਾਨੀ ਸੋਰੀ, ਰੋਲ ਨੰਬਰ ਨੇ, ਉਹ ਫਾਈਂਡ ਕਰ ਸਕਦੇ ਹੋ ਦੋਸਤੋ। ਅਤੇ ਜਿਹੜਾ ਇੰਟਰਵਿਊ ਤੁਹਾਨੂੰ ਤਰੀਕ ਦੱਸਦੀ ਸੀ ਕਿਸ ਤਰ੍ਹਾਂ ਜੁੜ ਸਕਦੇ ਹੋ, ਅਤੇ WhatsApp group 'ਚ ਵੀ ਸਾਡੇ ਨਾਲ ਜੁੜੋ। ਇਸ ਸਾਈਡ 'ਤੇ ਜਾ ਕੇ ਜਾਓਗੇ ਫੋਨ 'ਤੇ, WhatsApp ਦਾ ਲਿੰਕ ਤੁਹਾਨੂੰ ਮਿਲ ਜੂਗਾ। ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।